ਸਵੇਰੇ ਦੋ ਵਿਅਕਤੀ ਸੈਰ ਕਰਨ ਲਈ ਗਏ ਹੁੰਦੇ ਹੈ, ਲੇਕਿਨ ਉਹਨਾਂ ਦੇ ਨਾਲ ਇੱਕ ਭਾਣਾ ਵਾਪਰ ਜਾਂਦਾ ਹੈ। ਉਸ ਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਤਾਂ ਪੂਰਾ ਮਾਮਲਾ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਦੋ ਵਿਅਕਤੀ ਜੋ ਹੈ ਉਹ ਸਵੇਰੇ ਸੈਰ ਕਰਨ ਲਈ ਜਾਂਦੇ ਹੈ। ਸੈਰ ਕਰਦੇ ਕਰਦੇ ਆਪਸ ਦੇ ਵਿੱਚ ਗੱਲਾਂ ਕਰਦੇ ਆ, ਲੇਕਿਨ ਉਹਨਾਂ ਦੇ ਨਾਲ ਇੱਕ ਭਾਣਾ ਜੋ ਹੈ ਵਾਪਰ ਜਾਂਦਾ। ਪਿੱਛੋਂ ਇੱਕ ਤੇਜ਼ ਤਾਰ ਰਫ਼ਤਾਰ ਗੱਡੀ ਜੋ ਹੈ ਉਹ ਆ ਰਹੀ ਹੁੰਦੀ ਹੈ, ਤਾਂ ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਚੱਲਦੇ ਉਹ ਪੱਚੀ ਫੁੱਟ ਦੂਰ ਜਾ ਕੇ ਦੋਨੋਂ ਡਿੱਗ ਜਾਂਦੇ ਆ। ਤਾਂ ਪੂਰਾ ਮਾਮਲਾ ਜੋ ਹੈ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਦੋ ਵਿਅਕਤੀ ਜੋ ਹੈ ਸਵੇਰੇ ਸੈਰ ਕਰਨ ਲਈ ਜਾ ਰਹੇ ਹੁੰਦੇ ਆ। ਸੈਰ ਕਰਦੇ ਕਰਦੇ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਜੋ ਹੈ ਉਹ ਆਂਦੀ ਹੈ, ਉਹਨਾਂ ਤੋਂ ਜੋ ਟੱਕਰ ਮਾਰ ਦਿੰਦੀ ਹੈ, ਤਾਂ ਉਹਨਾਂ ਵਿੱਚੋਂ ਇੱਕ ਦੀ ਉੱਥੇ ਹੀ ਮੌਕੇ ਤੇ ਮੌਤ ਹੋ ਜਾਂਦੀ ਹੈ ਤਾਂ ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ। ਤਾਂ ਜਦੋਂ ਲਾਗੇ ਪਿੰਡ ਵਾਸੀ ਵਾਲੇ ਲੋਕਾਂ ਨੂੰ ਇਹਨਾਂ ਇਸ ਗੱਲ ਦਾ ਪਤਾ ਲੱਗਦਾ ਤਾਂ ਉੱਥੇ ਪਹੁੰਚਦੇ ਹੈ। ਮੌਕੇ ਤੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਤਾਂ ਪਰਿਵਾਰ ਉੱਥੇ ਮੌਕੇ ਤੇ ਪਹੁੰਚਦਾ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ ਹੈ। ਜਦੋਂ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਹੈ ਤਾਂ ਡਾਕਟਰ ਦੇ ਵੱਲੋਂ ਇੱਕ ਵਿਅਕਤੀ ਨੂੰ ਜਿਹੜਾ ਉਹ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਤਾਂ ਇੱਕ ਨੂੰ ਜਿਹੜਾ ਉਹ ਦਾਖਲ ਕਰ ਦਿੱਤਾ ਜਾਂਦਾ, ਤਾਂ ਉਸ ਦਾ ਇਲਾਜ ਜੋ ਹੈ ਉਹ ਜਾਰੀ ਕਰ ਦਿੱਤਾ ਜਾਂਦਾ ਹੈ। ਤਾਂ ਪੂਰਾ ਮਾਮਲਾ ਜੋ ਹੈ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਦੋ ਵਿਅਕਤੀ ਜੋ ਹੈ ਸਵੇਰੇ ਸੈਰ ਕਰਨ ਲਈ ਜਾਂਦੇ, ਲੇਕਿਨ ਉਹਨਾਂ ਦੇ ਨਾਲ ਇੱਕ ਭਾ ਭਾਣਾ ਜੋ ਹੈ ਵਾਪਰ ਜਾਂਦਾ, ਜਿੱਥੇ ਇੱਕ ਤੇਜ਼ ਰਫ਼ਤਾਰ ਗੱਡੀ ਜੋ ਹੈ ਉਹਨਾਂ ਨੂੰ ਟੱਕਰ ਮਾਰ ਦਿੰਦੀ ਹੈ। ਟੱਕਰ ਮਾਰਨ ਤੋਂ ਬਾਅਦ ਵੀਹ ਤੋਂ ਪੱਚੀ ਫੁੱਟ ਦੂਰ ਜਾ ਕੇ ਉਹ ਹਵਾ ਦੇ ਵਿੱਚੋਂ ਉੜਦੇ ਉੜਦੇ ਜਾ ਕੇ ਡਿੱਗ ਜਾਂਦੇ। ਤਾਂ ਉਸ ਤੋਂ ਬਾਅਦ ਇੱਕ ਵਿਅਕਤੀ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ, ਤਾਂ ਇੱਕ ਵਿਅਕਤੀ ਜੋ ਹੈ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਤਾਂ ਇਸ ਗੱਲ ਦਾ ਜਦੋਂ ਪੁਲਿਸ ਨੂੰ ਪਤਾ ਲੱਗਦਾ ਤਾਂ ਪੁਲਿਸ ਵੱਲੋਂ ਜੋ ਹੈ ਉਹ ਕਾਰ ਚਾਲਕ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਅੱਗੇ ਦੀ ਕਾਰਵਾਈ ਜੋ ਹੈ ਉੱਤੇ ਕਰ ਦਿੱਤੀ ਜਾਂਦੀ ਹੈ।
ਚਾਚਾ ਜੀ ਸੀ ਮੇਰੇ ਸਰਦਾਰ ਕਵਲਜੀਤ ਸਿੰਘ ਜੀ, ਰੋਜ਼ ਦੇ ਰੂਟੀਨ ਦੇ ਵਿੱਚ ਆਪਣੇ ਸੈਰ ਤੇ ਜਾਂਦੇ ਸੀ ਜੀ। ਇਹ ਦੋ ਜਣੇ ਜਾ ਰਹੇ ਸੀ, ਮਲੋਟ ਵਾਲੇ ਪਾਸੋਂ ਪਿੱਛੋਂ ਕਰੋਲਾ ਗੱਡੀ ਆਈ ਬੜੀ ਤੇਜ਼ ਰਫ਼ਤਾਰ ਨਾਲ, ਜਿਹਦਾ ਬੈਲੈਂਸ ਵਿਗੜ ਗਿਆ, ਉਹਨੇ ਪਿੱਛੋਂ ਹਿੱਟ ਕੀਤਾ। ਜਦੋਂ ਇਹਨਾਂ ਨੂੰ ਹਸਪੀਟਲ ਜਾਇਆ ਗਿਆ ਤਾਂ ਚਾਚਾ ਜੀ ਡਾਕਟਰ ਕੋਲ ਜਾਇਆ ਗਿਆ ਤਾਂ ਚਾਚਾ ਜੀ ਤਾਂ ਡੈਥ ਹੋ ਗਈ। ਜਿਹੜੇ ਸੁਰਿੰਦਰ ਕੁਮਾਰ ਜੀ ਸੀਗੇ, ਉਹਨਾਂ ਨੂੰ ਮਤਲਬ ਕਿ ਜੇਰੇ ਇਲਾਜ ਸੀ ਤੇ ਉਹਨਾਂ ਨੂੰ ਜਿਹੜਾ ਹੁਣ ਛੁੱਟੀ ਮਿਲ ਗਈ ਤੇ ਉਹ ਘਰ ਜਾ ਚੁੱਕੇ ਨੇ।
ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟ ਲੱਗੀ ਸੀ, ਪਰ ਉਹ ਠੀਕ ਨੇ ਕੁੱਲ ਮਿਲਾ ਕੇ। ਜਿਵੇਂ ਪਿੱਛੇ ਹੀ ਸੀਗੇ ਜੀ, ਸੈਰ ਤੇ ਜਾਂਦੇ ਆ ਸਾਰੇ ਜੀ, ਤੇ ਗੱਡੀ ਨੇ ਹਿੱਟ ਕੀਤਾ, ਗੱਡੀ ਦਾ ਬੈਲੈਂਸ ਵਿਗੜਿਆ, ਜਾਂ ਤਾਂ ਅਸੀਂ ਸਮਝਦੇ ਉਹਨੂੰ ਨੀਂਦ ਆ ਗਈ, ਐਦਾਂ ਕੁਛ। ਗੱਡੀ 'ਚ ਦੋ ਜਣੇ ਸੀਗੇ ਜੀ। ਕਰਨੀਵਾਲ ਤੋਂ ਬਾਹਰ ਨਿਕਲਦੇ ਆ ਜੀ ਅੱਧਾ ਪੌਣਾ ਕਿਲੋਮੀਟਰ। ਗਲਤੀ ਤਾਂ ਹੁਣ ਡਰਾਈਵਰ ਦੀ ਰਹੀ, ਚਲਾਉਣ ਵਾਲੇ ਦੀ ਜੀ, ਬਾਕੀ ਫਿਰ ਜੋ ਹੁਣ ਕਾਨੂੰਨ ਦੇ ਤਹਿਤ ਕਾਰਵਾਈ ਹੋਏਗੀ ਜੀ। ਚਾਚਾ ਜੀ ਸੀ ਮੇਰੇ ਸਰਦਾਰ ਕਵਲਜੀਤ ਸਿੰਘ ਜੀ, ਰੋਜ਼ ਦੇ ਰੂਟੀਨ ਦੇ ਵਿੱਚ ਆਪਣੇ ਸੈਰ ਤੇ ਜਾਂਦੇ ਸੀ ਜੀ। ਇਹ ਦੋ ਜਣੇ ਜਾ ਰਹੇ ਸੀ, ਮਲੋਟ ਵਾਲੇ ਪਾਸੋਂ ਪਿੱਛੋਂ ਕਰੋਲਾ ਗੱਡੀ ਆਈ ਬੜੀ ਤੇਜ਼ ਰਫ਼ਤਾਰ ਨਾਲ, ਜਿਹਦਾ ਬੈਲੈਂਸ ਵਿਗੜ ਗਿਆ, ਉਹਨੇ ਪਿੱਛੋਂ ਹਿੱਟ ਕੀਤਾ। ਜਦੋਂ ਇਹਨਾਂ ਨੂੰ ਹਸਪੀਟਲ ਜਾਇਆ ਗਿਆ ਤਾਂ ਚਾਚਾ ਜੀ ਡਾਕਟਰ ਕੋਲ ਜਾਇਆ ਗਿਆ ਤਾਂ ਚਾਚਾ ਜੀ ਤਾਂ ਡੈਥ ਹੋ ਗਈ। ਜਿਹੜੇ ਸੁਰਿੰਦਰ ਕੁਮਾਰ ਜੀ ਸੀਗੇ, ਉਹਨਾਂ ਨੂੰ ਮਤਲਬ ਕਿ ਜੇਰੇ ਇਲਾਜ ਸੀ ਤੇ ਉਹਨਾਂ ਨੂੰ ਜਿਹੜਾ ਹੁਣ ਛੁੱਟੀ ਮਿਲ ਗਈ ਤੇ ਉਹ ਘਰ ਜਾ ਚੁੱਕੇ ਨੇ।
ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟ ਲੱਗੀ ਸੀ, ਪਰ ਉਹ ਠੀਕ ਨੇ ਕੁੱਲ ਮਿਲਾ ਕੇ। ਜਿਵੇਂ ਪਿੱਛੇ ਹੀ ਸੀਗੇ ਜੀ, ਸੈਰ ਤੇ ਜਾਂਦੇ ਆ ਸਾਰੇ ਜੀ, ਤੇ ਗੱਡੀ ਨੇ ਹਿੱਟ ਕੀਤਾ, ਗੱਡੀ ਦਾ ਬੈਲੈਂਸ ਵਿਗੜਿਆ, ਜਾਂ ਤਾਂ ਅਸੀਂ ਸਮਝਦੇ ਉਹਨੂੰ ਨੀਂਦ ਆ ਗਈ, ਐਦਾਂ ਕੁਛ। ਗੱਡੀ 'ਚ ਦੋ ਜਣੇ ਸੀਗੇ ਜੀ। ਅਰਨੀਵਾਲ ਤੋਂ ਬਾਹਰ ਨਿਕਲਦੇ ਆ ਜੀ ਅੱਧਾ ਪੌਣਾ ਕਿਲੋਮੀਟਰ। ਗਲਤੀ ਤਾਂ ਹੁਣ ਡਰਾਈਵਰ ਦੀ ਰਹੀ, ਚਲਾਉਣ ਵਾਲੇ ਦੀ ਜੀ, ਬਾਕੀ ਫਿਰ ਜੋ ਹੁਣ ਕਾਨੂੰਨ ਦੇ ਤਹਿਤ ਕਾਰਵਾਈ ਹੋਏਗੀ ਜੀ।